ਜਿੰਨਾ ਗੁਰੂ ਦੇ ਬਚਨ ਕਮਾਏ, ਜਿੰਨਾ ਗੁਰੂ ਦੇ ਜਿੱਤ ਲੈਨੇ ਪੰਜੇ ਹੀ ਵਕਾਰ।
ਪਾਏ ਕੇ ਪ੍ਰੇਮ ਦੀਆਂ ਡੋਰੀਆਂ ਰੱਬ ਤੋਂ ਕਰਾਉਣ ਸਾਧੂਕਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ ਰੱਬ ਤੋਂ ਕਰਾਉਣ ਸਾਧੂਕਾਰ।
ਆਓ ਬਚਨ ਕਮਾਏ ਜਿੰਨਾ ਗੁਰੂ ਦੇ, ਬਚਨ ਕਮਾਏ ਜਿੰਨਾ ਗੁਰੂ ਦੇ, ਜਿੱਤ ਲੈਨੇ ਪੰਜੇ ਹੀ ਵਕਾਰ।
ਪਾਏ ਕੇ ਪ੍ਰੇਮ ਦੀਆਂ ਡੋਰੀਆਂ ਰੱਬ ਤੋਂ ਕਰਾਉਣ ਸਾਧੂਕਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ ਰੱਬ ਤੋਂ ਕਰਾਉਣ ਸਾਧੂਕਾਰ।
ਆਓ ਆਤਮਾ ਬਣੇਗੀ ਪਰਮਾਤਮਾ, ਗੁਰੂ ਦੀ ਕਸੌਟੀ ਜਿਹੜੀ ਸਹਿ ਗਈ। ਬ੍ਰਹਮ ਗਿਆਨੀ ਸੰਤ ਬਾਬਾ ਸਾਧ ਹੈ, ਉਸ ਨੂੰ ਲਕਾਈ ਫੇਰ ਕਹਿ ਗਈ। ਬ੍ਰਹਮ ਗਿਆਨੀ ਸੰਤ ਬਾਬਾ ਸਾਧ ਹੈ, ਉਸ ਨੂੰ ਲਕਾਈ ਫੇਰ ਕਹਿ ਗਈ।
ਆਓ ਸਦਾ ਹੀ ਉਹ ਜੱਗ ਵਿੱਚ ਜੀਵਦੇ, ਸਦਾ ਹੀ ਉਹ ਜੱਗ ਵਿੱਚ ਜੀਵਦੇ, ਮਨਾਂ ਦਾ।